ਤਾਂ ਪੰਜਾਬ ਵਿੱਚ ਕਈ ਇਲਾਕਿਆਂ ਵਿੱਚ ਮੀਂਹ ਨੇ ਦਸਤਕ ਦੇ ਦਿੱਤੀ ਹੈ। ਹਰ ਪਾਸੇ ਲੋਕੀ ਬਾਗੋ ਬਾਗ ਹੋ ਰਹੇ ਨੇ, ਕਿਉਂਕਿ ਬਹੁਤ ਚਿਰਾਂ ਤੋਂ ਜਿਹੜੀ ਗਰਮੀ ਮਹਿਸੂਸ ਕੀਤੀ ਜਾ ਰਹੀ ਸੀ ਲੋਕਾਂ ਵੱਲੋਂ, ਗਰਮੀ ਨੇ ਅੱਤ ਕਰਾਈ ਪਈ ਸੀ, ਵੱਟ ਕਢਾਏ ਪਏ ਸੀ ਗਰਮੀ ਨੇ। ਹੁਣ ਉਸੇ ਗਰਮੀ ਤੋਂ ਰਾਹਤ ਮਿਲੀ ਹੈ ਲੋਕਾਂ ਨੂੰ ਕਿ ਮੀਂਹ ਪੈਣਾ ਕਈ ਇਲਾਕਿਆਂ ਵਿੱਚ ਸ਼ੁਰੂ ਹੋ ਗਿਆ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਵੱਖਰੇ ਵੱਖਰੇ ਥਾਵਾਂ ਦੀਆਂ। ਇਹ ਜਿਹੜੀ ਥਾਵਾਂ ਦੀਆਂ ਤਸਵੀਰਾਂ ਨੇ, ਚੰਡੀਗੜ੍ਹ ਦੇ ਨਾਲ ਨਾਲ ਪੰਜਾਬ ਦੇ ਕਈ ਇਲਾਕੇ ਦੀਆਂ ਤਸਵੀਰਾਂ ਨੇ, ਜਿੱਥੇ ਲਗਾਤਾਰ ਜਿਹੜਾ ਹੈ ਮੀਂਹ ਪੈਣਾ ਸ਼ੁਰੂ ਹੋ ਗਿਆ। ਤੇ ਮੀਂਹ ਪਵੇ ਵੀ ਕਿਉਂ ਨਾ, ਬਹੁਤ ਚਿਰ ਤੋਂ ਇੰਤਜ਼ਾਰ ਹੋ ਰਿਹਾ ਸੀਗਾ ਕਿ ਕਦੋਂ ਮੀਂਹ ਪਵੇਗਾ। ਤੁਸੀਂ ਆਪਣੇ ਸਕਰੀਨ ਤੇ ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਲਗਾਤਾਰ ਕਈ ਇਲਾਕਿਆਂ ਵਿੱਚ ਮੀਂਹ ਪੈਣਾ ਸ਼ੁਰੂ ਹੋ ਗਿਆ ਹੈ ਤੇ ਨਾਲ ਦੇ ਨਾਲ ਗਰਮੀ ਤੋਂ ਵੱਡੀ ਰਾਹਤ ਮਿਲਣੀ ਲੋਕਾਂ ਨੂੰ ਸ਼ੁਰੂ ਹੋ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਸਕਰੀਨ ਤੇ, ਲਗਾਤਾਰ ਜਿਹੜਾ ਹੈ ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਨਾਲ ਦੇ ਨਾਲ ਗਰਮੀ ਤੋਂ ਵੱਡੀ ਰਾਹਤ ਮਿਲੀ ਹੈ। ਉੱਥੇ ਹੀ ਕਿਸਾਨਾਂ ਲਈ ਵੀ ਰਾਹਤ ਦੀ ਖਬਰ ਹੈ, ਕਿਉਂਕਿ ਜਿਹੜੇ ਕਿਸਾਨਾਂ ਨੇ ਉੱਥੇ ਵੀ ਝੋਨਾ ਲਾਇਆ ਹੋਇਆ, ਉਹਨਾਂ ਨੂੰ ਵੀ ਵੱਡੀ ਰਾਹਤ ਦੀ ਖਬਰ ਮਿਲੇਗੀ ਤੇ ਨਾਲ ਦੇ ਨਾਲ ਜਿਹੜਾ ਜ਼ਮੀਨੀ ਹੇਠਲਾ ਪਾਣੀ ਹੈ, ਉਸ ਪਾਣੀ ਵਿੱਚ ਵੀ ਵਾਧਾ ਹੋਵੇਗਾ, ਕਿਉਂਕਿ ਪੰਜਾਬ ਵਿੱਚ ਜ਼ਮੀਨ ਹੇਠਲੇ ਪਾਣੀ ਨੂੰ ਲੈ ਕੇ ਕਈ ਚਿਰ ਤੋਂ ਵਿਵਾਦ ਚੱਲਦਾ ਪਿਆ, ਝੋਨੇ ਦੀ ਲੁਆਈ ਨੂੰ ਲੈ ਕੇ ਕਈ ਚਿਰ ਤੋਂ ਵਿਵਾਦ ਚੱਲਦਾ ਪਿਆ ਕਿ ਝੋਨੇ ਦੇ ਨਾਲ ਪੰਜਾਬ ਦੇ ਜ਼ਮੀਨ ਹੇਠਲਾ ਪਾਣੀ ਮੁੱਕਣਾ ਸ਼ੁਰੂ ਹੋ ਗਿਆ, ਕਿ ਜ਼ਿਮੀਂਦਾਰ ਜਾਂ ਜੱਟ ਕਿਸਾਨ ਉਹ ਸਿਰਫ ਝੋਨੇ ਵੱਲ ਉਹਨਾਂ ਦਾ ਵੱਧ ਧਿਆਨ ਹੁੰਦਾ ਹੈ, ਹੋਰ ਕੋਈ ਧਿਆਨ ਉਹਨਾਂ ਦਾ ਹੋਰ ਕਿਸੇ ਫਸਲ ਵੱਲ ਧਿਆਨ ਨਹੀਂ ਹੁੰਦਾ। ਇਸ ਕਰਕੇ ਜ਼ਮੀਨੀ ਹੇਠਲਾ ਪਾਣੀ ਵੱਧ ਇਸਤੇਮਾਲ ਹੁੰਦਾ। ਤੇ ਉੱਥੇ ਹੀ ਸਰਕਾਰ ਵੱਲੋਂ ਵੀ ਗਲਤੀ ਹੈ ਕਿ ਸਰਕਾਰ ਨਵੀਆਂ ਟੈਕਨੀਕਾਂ ਨਹੀਂ ਲੈ ਕੇ ਆ ਰਹੀ, ਨਵੀਂ ਖੇਤੀਬਾੜੀ ਟੈਕਨੀਕ ਨਹੀਂ ਲੈ ਕੇ ਆ ਰਹੀ, ਜਿਸ ਕਰਕੇ ਕਿਸਾਨਾਂ ਨੂੰ ਸਿਰਫ ਝੋਨਾ ਤੇ ਕਣਕ ਹੀ ਲਾਉਣੀ ਪੈਂਦੀ ਹੈ। ਤੇ ਉੱਥੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਪੈਣਾ ਸ਼ੁਰੂ ਹੋ ਗਿਆ। ਤੇ ਤੁਹਾਡੇ ਇਲਾਕੇ ਵਿੱਚ ਕੀ ਹਾਲ ਹੈ, ਆਪਣੇ ਇਲਾਕੇ ਦਾ ਮੌਸਮ ਦਾ ਹਾਲ ਸਾਨੂੰ ਨਾਲ ਨਾਲ ਦੱਸਦੇ ਰਹੋ। ਇਸ ਵੇਲੇ ਸੋਨੂ ਚੌਟਾਲਾ ਜੀ ਕਹਿ ਰਹੇ ਨੇ ਕਿ ਚੰਡੀਗੜ੍ਹ ਦੇ 52 ਸੈਕਟਰ 'ਚ ਮੀਂਹ ਪੈ ਰਿਹਾ ਹੈ। ਨਾਲ ਦੇ ਨਾਲ ਸੰਜੂ ਜਿਹੜੇ ਚੰਡੀਗੜ੍ਹ 40 ਸੈਕਟਰ ਬੈਠੇ ਨੇ, ਉਹਨਾਂ ਵੱਲੋਂ ਵੀ ਮੈਸੇਜ ਆ ਰਿਹਾ ਕਿ ਚੰਡੀਗੜ੍ਹ ਵਿੱਚ ਵੀ ਲਗਾਤਾਰ ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਨਾਲ ਦੇ ਨਾਲ ਰਾਹਤ ਮਿਲੀ ਹੈ ਲੋਕਾਂ ਨੂੰ ਗਰਮੀ ਤੋਂ। ਬਿਲਕੁਲ ਗਰਮੀ ਤੋਂ ਵੱਡੀ ਰਾਹਤ ਮਿਲੀ ਹੈ, ਕਿਉਂਕਿ ਬਹੁਤ ਚਿਰ ਤੋਂ ਉਡੀਕ ਕਰ ਰਹੇ ਸਨ ਲੋਕ ਕਿ ਕਦੋਂ ਪੰਜਾਬ 'ਚ ਮੀਂਹ ਪਵੇਗਾ, ਤੇ ਇਸ ਮੀਂਹ ਦਾ ਸਿੱਧਾ ਹੁਣ ਖੁਸ਼ੀ ਭਰਾ ਮਾਹੌਲ ਦੇਖਣ ਨੂੰ ਮਿਲ ਰਿਹਾ, ਅਸਰ ਵੇਖਣ ਨੂੰ ਮਿਲ ਰਿਹਾ। ਲੋਕ ਪੂਰੇ ਤਰੀਕੇ ਨਾਲ ਬਾਗੋ ਬਾਗ ਹੋ ਗਏ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਆਪਦੀ ਸਕਰੀਨ ਤੇ, ਲਗਾਤਾਰ ਮੀਂਹ ਪੈਣਾ ਜਿਹੜਾ ਸ਼ੁਰੂ ਹੋ ਗਿਆ ਪੰਜਾਬ ਤੇ ਚੰਡੀਗੜ੍ਹ ਦੇ ਕਈ ਇਲਾਕਿਆਂ ਵਿੱਚ। ਆਪ ਵੇਖ ਸਕਦੇ ਹੋ ਕਿਸ ਤਰੀਕੇ ਲਗਾਤਾਰ ਜਿਹੜੀਆਂ ਨੇ ਮੀਂਹ ਪੈਣਾ ਸ਼ੁਰੂ ਹੋ ਗਿਆ। ਤੇ ਉੱਥੇ ਹੀ ਅਸ਼ੋਕ ਜੀ ਵੀ ਸਾਡੇ ਨਾਲ ਜੁੜੇ ਨੇ ਕਮੈਂਟਾਂ 'ਚ, ਉਹ ਕਹਿ ਰਹੇ ਨੇ 39 ਸੈਕਟਰ ਚੰਡੀਗੜ੍ਹ 'ਚ ਮੀਂਹ ਪੈ ਰਿਹਾ। 39 ਸੈਕਟਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਚੰਡੀਗੜ੍ਹ ਦੀਆਂ, ਜਿੱਥੇ ਲਗਾਤਾਰ ਕਿੰਨੀ ਤੇਜ਼ ਤਰੀਕੇ ਦੇ ਨਾਲ ਮੀਂਹ ਪੈ ਰਿਹਾ ਤੇ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ ਗਰਮੀ ਤੋਂ, ਕਿਉਂਕਿ ਪਰੇਸ਼ਾਨ ਸਨ ਲੋਕ ਕਿ ਕਦੋਂ ਮੀਂਹ ਪਵੇਗਾ, ਕਦੋਂ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਤਾਂ ਰਾਹਤ ਦੀ ਖਬਰ ਲੋਕਾਂ ਵਾਸਤੇ ਤੇ ਕਿਸਾਨਾਂ ਵਾਸਤੇ ਵੀ ਹੈ ਕਿ ਪੰਜਾਬ 'ਚ, ਚੰਡੀਗੜ੍ਹ 'ਚ ਕਈ ਥਾਵਾਂ ਤੇ ਜਿਹੜਾ ਮੀਂਹ ਪੈਣਾ ਸ਼ੁਰੂ ਹੋ ਗਿਆ।